ਅੱਜ ਇੱਕ ਤਾਂ ਜਿਹੜਾ ਜ਼ਿੰਮੇਵਾਰਾਂ ਦਾ ਇਹ ਮੋਰਚਾ ਉਹਦੇ ਬਾਰੇ ਸਾਡੀ ਪਾਰਟੀ ਨੇ ਕਿਹਾ ਕਿ ਸਾਰੀਆਂ ਜਥੇਬੰਦੀਆਂ ਨੂੰ ਸਪੋਰਟ ਕਰਨਾ ਚਾਹੀਦਾ ਕਿਉਂਕਿ ਕਰਕੇ ਇਹ ਪੋਲਿਟਿਕਲ ਤਹਿ ਨਹੀਂ ਗੇ ਤੇ ਜੇ ਅਸੀਂ ਸਪੋਰਟ ਨਹੀਂ ਕਰਦੇ ਫਿਰ ਆਪਾਂ ਸਿਆਸਤ ਤੋਂ ਤੇ ਭਾਈਚਾਰੇ ਤੋਂ ਵੰਜੀ ਦੇ ਜਾਾਂਗੇ ਤੇ ਇਸ ਕਰਕੇ ਅਸੀਂ ਸਾਰੀਆਂ ਜਥੇਬੰਦੀਆਂ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਇਸ ਮੋਰਚੇ ਦੇ ਵਿੱਚ ਸ਼ਾਮਲ ਹੋਵੋ ਤੇ ਕਈ ਸਵਾਲ ਉੱਠਦੇ ਐ ਕਿ ਜੇ ਇਹਨਾਂ ਦੀਆਂ ਸ਼ਰਤਾਂ ਮੰਨੀਆਂ ਗਿਆ ਕਿ ਜਿਵੇਂ ਐਮਐਸਪੀ ਨੂੰ ਕਾਨੂੰਨੀ ਜਮਾ ਪੈਨਾਓ ਤੇ ਇਹਨਾਂ ਦੇ ਕਰਜ਼ੇ ਮਾਫ਼ ਕਰੋ ਫਿਰ ਸੁਆਮੀਨਾਥ ਮਰਪੋਰਟ ਨੂੰ ਲਾਗੂ ਕਰੋ ਇਹ ਸਾਰੇ ਕਹਿੰਦੇ ਐ ਕਿ ਹੁਣ ਪਾਰਲੀਮੈਂਟ ਨੇ ਤਾਂ ਬੈਠਣਾ ਨਹੀਂ ਐ ਤੇ ਕਿਵੇਂ ਹੋਊਗਾ ਪਰ ਪਾਰਲੀਮੈਂਟ ਭੰਗ ਤਾਂ ਕੀਤੀ ਨਹੀਂ ਉਹ ਤਾਂ ਫੇਰ ਸਰਜੀਤ ਕੀਤੀ ਜਾ ਸਕਦੀ ਐ ਪ੍ਰੈਜ਼ੀਡੈਂਟ ਦੇ ਆਰਡਰ ਦੇ ਨਾਲ ਤੇ ਪਾਰਲੀਮੈਂਟ ਜਦੋਂ ਭੰਗ ਹੋ ਜੇ ਫੇਰ ਨਹੀਂ ਬੁਲਾਈ ਬਲਾਸਾ ਦੇ ਜਿੱਨਾਂ ਚ ਨਵੀਂ ਪਾਰਲੀਮੈਂਟ ਨਹੀਂ ਉੱਥੇ ਬੈਠੂਗੀ ਸੋ ਉਹ ਪਾਰਲੀਮੈਂਟ ਹੈਗੀ ਐ ਤੇ ਉਸ ਨੂੰ ਆਪਾਂ ਬੁਲਾ ਸਕਦੇ ਹਾਂ ਇਹ ਕੋਈ ਬਹਾਨਾ ਨਹੀਂ ਹੈਗਾ ਕਿ ਇਹ ਪਾਰਲੀਮੈਂਟ ਹੁਣ ਇਹ ਅਜਰਨ ਕੀਤੀ ਗਈ ਹੈ ਜਾਂ ਇਹ ਇਹਦਾ ਖਾਤਮਾ ਨਹੀਂ ਹੋਇਆ ਭੰਗ ਨਹੀਂ ਹੋਈ ਹੈ ਤੇ ਦੂਸਰੀ ਗੱਲ ਹੈ ਕਿ ਜਿਹੜਾ ਪੰਜਾਬ ਤੇ ਹਰਿਆਣਾ ਦਾ ਕਿਸਾਨ ਹੈ ਇਹ ਸਾਰੇ ਦੇਸ਼ ਨੂੰ ਦਾਣਾ ਫੱਕਾ ਦਿੰਦਾ ਹੈ ਤੇ ਜ਼ਿਆਦਾ ਕਾਸ਼ ਤੇ ਜਿਹੜੀ ਸੀ ਦੁਨੀਆ ਦੀ ਉਹ ਰੂਸ ਤੇ ਯੂਕਰੇਨ ਦਾ ਜਿਹੜਾ ਇਲਾਕਾ ਹੈ ਉਹਨੂੰ ਕਹਿੰਦੇ ਆ ਸਟੈਪਸ ਉੱਥੇ ਕਣਕ ਦੀ ਪੈਦਾਵਾਰ ਹੁੰਦੀ ਹੈ ਦਾਣਾਂ ਦੀ ਸਾਰਾ ਕੁਝ ਹੈ ਪਰ ਉਹ ਤਾਂ 2 ਸਾਲ ਤੋਂ ਜੰਗ ਲੱਗਿਆ ਹੋਇਆ ਉੱਥੇ ਤਾਂ ਕੋਈ ਪੈਦਾਵਾਰ ਹੀ ਨਹੀਂ ਹੋਈ ਫੇਰ ਜੇ ਇੱਥੇ ਪੈਦਾਵਾਰ ਨਾ ਹੋਈ ਤਾਂ ਫੇਰ ਤਾਂ ਕਾਲ ਪੈ ਜਾਊਗਾ ਸਾਰੀ ਦੁਨੀਆ ਦੇ ਵਿੱਚ ਤੇ ਹਿੰਦੁਸਤਾਨ ਦੇ ਵਿੱਚ ਇਹਦੇ ਵਿੱਚ ਅੜੀ ਕਿਉਂ ਕਰ ਰਹੇ ਹੈ ਇਹ ਬੀਜਪੀ ਤੇ ਅਰਸ਼ਸ ਵੜੇ ਗੱਲ ਇਹ ਹੈ ਕਿ ਇਹ ਪਾਰਟੀ ਹੈ ਕਿ ਐ ਦੁਕਾਨਦਾਰਾਂ ਦੀ ਜਮਾਖੋਰਾਂ ਦੀ ਤੇ ਬਲੈਕੀਆਂ ਦੀ ਤੇ ਇਹਨਾਂ ਨੂੰ ਇਹ ਜ਼ਿੰਮੇਵਾਰੀ ਦੇ ਬਾਰੇ ਇਲਮ ਹੈ ਨਹੀਂਗਾ ਇਹਨਾਂ ਨੂੰ ਤਾਂ ਤੁਸੀਂ ਜਾ ਕੇ ਪੁੱਛ ਲਓ ਕਿ ਕਣਕ ਕਿੱਥੇ ਉਗਦੀ ਹੈ ਇਹਨਾਂ ਨੂੰ ਨਹੀਂ ਪਤਾ ਬੂਟੇ ਤੇ ਉਗਦੀ ਹੈ ਕਿ ਦਰਖਤ ਤੇ ਲੱਗਦੀ ਹੈ ਇਹੋ ਜਿਹੇ ਬੰਦੇ ਹੈਗੇ ਆ ਜਿਹੜੇ ਅੱਜ ਇੰਨਾ ਦੇ ਨਾਲ ਮੀਟਿੰਗ ਕਰਦੇ ਆ ਹੁਣ ਗੋਇਡ ਨੂੰ ਕੀ ਪਤਾ ਕਿੱਥੇ ਕੌਣਕ ਲੱਗਦੀ ਹੈ ਹੈਨਾ ਸੋ ਸੋ ਇਹ ਇਹ ਬਹੁਤ ਜ਼ਰੂਰੀ ਹੈ ਕਿ ਕੱਲ ਅਸੀਂ ਮਿਲ ਕੇ ਵੀ ਆਏ ਆ ਜਿਹੜੇ ਫਟੜ ਹੋਏ ਆ ਤੇ ਇੱਕ ਪੀਜੀਆਈ ਦੇ ਵਿੱਚ ਦਾਖਲ ਹੋਇਆ ਤੇ ਉਹਨਾਂ ਦਾ ਸਰੀਰ ਭਰਿਆ ਪਿਆ ਸਰਲਿਆਂ ਦੇ ਨਾਲ ਇਹ ਜਿਵੇਂ ਸਮਾਲ ਪੋਕਸ ਡਾਗ ਹੁੰਦੇ ਆ ਉਹ ਆਪਰੇ ਤੇ ਕਈਆਂ ਦੀਆਂ ਬਾਹਾਂ ਟੁੱਟੀਆਂ ਪਈਆਂ ਇੱਕ ਦੀ ਅੱਖ ਤੋਂ ਨજર ਨਹੀਂ ਆ ਰਹੀ ਉਹ ਵੀ ਮੈਂ ਕਹਿ ਕੇ ਆਇਆ ਇਹਦਾ ਪਤਾ ਲਾਓ ਤੇ ਇੱਕ ਦੇ ਸਿਰ ਦੇ ਵਿੱਚ ਚੋਟ ਲੱਗੀ ਹੈ ਉਹਨੂੰ ਪੀਜੀਏ ਭੇਜ ਦਿੱਤਾ ਗਿਆ ਇਹ ਤਾਂ ਪੰਜਾਬ ਸਰਕਾਰ ਨੂੰ ਹਰਿਆਣੇ ਦੇ ਜਿਹੜਾ ਹੋਮ ਮਿਨਿਸਟਰ ਹੈ ਵਿਜ ਜਿਹੜਾ ਸਾਰਾ ਕੁਝ ਕਰਾ ਰਿਹਾ ਹੈ ਤੇ ਸੈਂਟਰ ਦਾ ਇਹ ਤਾਂ ਕਤਲ ਦਾ ਕੇਸ ਦਰਜ ਕਰਨਾ ਪਊਗਾ ਇਹ ਤੇ ਤੇ ਜਿਹੜੀ ਇਹ ਪੰਜਾਬ ਦੇ ਵਿੱਚ ਗੋਲਾਬਾਰੀ ਕੀਤੀ ਹੈ ਇਹਦਾ ਵੀ ਪਰਚਾ ਕਰਨ ਇਹ ਹਰਿਆਣਾ ਪੰਜਾਬ ਦੇ ਵਿੱਚ ਕਿਵੇਂ ਗੋਲਾਬਾਰੀ ਕਰ ਸਕਦਾ ਜਾਂ ਥਰੂ ਗੈਸ ਸੱਟ ਸਕਦਾ ਹੈਗਾ ਇਹ ਸਾਰੀਆਂ ਚੀਜ਼ਾਂ ਕਾਨੂੰਨੀ ਹੈਗੀਆਂ ਜਿਹੜੀਆਂ ਕਿ ਪੰਜਾਬ ਸਰਕਾਰ ਨੂੰ ਕਰਨੀਆਂ ਪੈਣੀਆਂ ਪਰ ਜੇ ਅਕਲ ਜਾਂ ਅੰਮ੍ਰਿਤਸਰ ਦੀ ਸਰਕਾਰ ਹੁੰਦੀ ਇਹ ਰੋੜਾ ਪੈਣੀ ਨਹੀਂ ਸੀਗਾ ਕਿਸਾਨਾਂ ਨੂੰ ਬਿਲਕੁਲ ਦਿੱਲੀ ਤੱਕ ਅਸੀਂ ਪਹੁੰਚਾ ਦੇਣਾ ਨਹੀਂ ਸਰ ਪੰਜਾਬ ਸਰਕਾਰ ਦੀ ਜਿਹੜੀ ਕਾਰਗੁਜ਼ਾਰੀ ਬਿਲਕੁਲ ਨਾਕਮੀ ਹੈ ਹਰ ਤੱਕ ਇਸ ਮੈਟਰ ਦੇ ਵਿੱਚ ਨਹੀਂ ਅਜੇ ਕੋਈ ਐਕਸ਼ਨ ਨਹੀਂ ਲਿਆ ਤੇ ਇਹ ਕਿਸਾਨਾਂ ਨੂੰ ਚਾਹੀਦਾ ਕਿ ਜੇ ਤੁਸੀਂ ਦਿੱਲੀ ਪਹੁੰਚਣਾ ਤਾਂ ਰੇਲ ਗੱਡੀਆਂ ਤੇ ਜਾਓ ਤੇ ਆਪਣਾ ਮੋਰਚਾ ਪੂਰਾ ਕਰਕੇ ਆਓ ਜੇ ਇੱਥੇ ਬੰਦ ਲੱਗੇ ਬੰਦ ਨੂੰ ਵੀ ਤੋੜੋ ਪਰ ਜਿਹੜੇ ਜਾ ਸਕਦੇ ਆ ਗੱਡੀਆਂ ਦੇ ਉੱਤੇ ਜਾਣ ਪਰ ਫਿਰ ਤਾਂ ਵੀ ਜੇ ਮਜਬੂਰ ਹੋ ਗਿਆ ਫਿਰ 2-3 ਦਿਨ ਲਗਾਤਾਰ ਗੱਡੀਆਂ ਨੂੰ ਵੀ ਰੋਕ ਦੋ ਸਰ ਤੁਸੀਂ ਐਮਪੀ ਹੋਂਦੇ ਨਾਤੇ ਕੋਈ ਆਪਣੇ ਪੇਪਰ ਤੇ ਹਰ ਤੱਕ ਕਿਸਾਨ ਨਾਲ ਸੰਬੰਧੀ ਕਿਸੇ ਵੀ ਅਗੂ ਨਾਲ ਗੱਲ ਕਰੀ ਹੁੰਦੇ ਸਰ ਮੇਰੀ ਗੱਲ ਤਾਂ ਇਹ ਪਬਲਿਕ ਦੇ ਨਾਲ ਹੀ ਹੁੰਦੀ ਹੈ ਮੇਰੀ ਇਹ ਉਹ ਤਾਂ ਸਾਰੇ ਸ਼ੰਭੂ ਹੈਗੇ ਆ ਲੀਡਰ ਤਾਂ ਸਾਰੇ ਉੱਥੇ ਹੈਗੇ ਆ ਹਾਂ ਕੱਲ ਮੈਂ ਵੀ ਆਉਣ ਦਿੱਤਾ ਸੀ ਸਾਰੇ ਲੀਡਰਾਂ ਨੂੰ ਆਉਣਾ ਚਾਹੀਦਾ ਹੈ ਅੱਜ ਬਹੁਤ ਅੱਛਾ ਕੀਤਾ ਸਾਡੇ ਸੰਗਰੂਪ ਦੇ ਜਿਹੜੇ ਲੀਡਰ ਹੈਗੇ ਆ ਉਹ ਗਰਾਹਾ ਸਾਹਿਬ ਉਹ ਵੀ ਬਾਹਰ ਨਿਕਲੇ ਆਏ ਬਹੁਤ ਵਧੀਆ ਗੱਲ ਹੈ ਬਾਕੀ ਤੇ ਵੀ ਜਿਹੜੇ ਲੀਡਰ ਅਜੇ ਨਹੀਂ ਸ਼ਾਮਲ ਹੋ ਰਹੇ ਉਹਨਾਂ ਨੂੰ ਸ਼ਾਮਲ ਹੋਣਾ ਚਾਹੀਦਾ ਇਹ ਕਿਸੇ ਦਾ ਨਹੀਂ ਹੈ ਇਹ ਸਾਰੇ ਕਿਸਾਨਾਂ ਤੇ ਕਿਸਾਨ ਮਜ਼ਦੂਰਾਂ ਦਾ ਮੋਰਚਾ ਹੈਗਾ ਆਮ ਨੂੰ ਪਤਾ ਮੈਂ ਗਿਆ ਸੀਗਾ ਜਿਹੜੇ ਕਿਸਾਨ ਦੀ ਮੌਤ ਹੋਈ ਹੈ ਤੇ ਉਹ ਜਥੇਦਾਰ ਹੈਗਾ ਪਟੇ ਪਟੇੜੀ ਦੀ ਪਟੇੜੀ ਦਾ ਪਟੇੜੀ ਦਾ ਜੀ ਪਟੇੜੀ ਪਟੇੜੀ ਜਿਹੜੀ ਜਥੇਦਾਰ ਉਹ ਗਿਆਨ ਸਿੰਘ ਨੇ ਜਿਹੜੇ ਸਾਨੂੰ ਉੱਥੇ ਮਿਲੇ ਸੀ ਜਿਨ੍ਹਾਂ ਨੇ ਅੱਗੇ ਦੱਸਿਆ ਪ੍ਰਧਾਨ ਜਿਹੜੇ ਜਿਹੜੇ ਇਹ ਜਿੱਥੇ ਉਹਨਾਂ ਦੀ ਬਾਡੀ ਪਈ ਸੀਗੇ ਇਹ ਉੱਥੇ ਮੈਨੂੰ ਮੌਤਰੀ ਚ ਇਹ ਪਟੜੀ ਜਥੇਦਾਰ ਨੇ ਜਾਣ ਨਹੀਂ ਦਿੱਤਾ ਹੈਗਾ ਜੋਗਾ ਸਿੰਘ ਪਟੜੀ ਜੋਗਾ ਸਿੰਘ ਪਟੜੀ ਤੇ ਮੈਂ ਤਾਂ ਸਿਰਫ ਦਰਸ਼ਨ ਕਰਕੇ ਆਉਣੇ ਸੀਗੇ ਤੇ ਆਪਣੇ ਜੁੱਤੇ ਲਾ ਕੇ ਅਰਦਾਸ ਕਰਨੇ ਸੀ ਤੇ ਇੱਕ ਚਾਦਰ ਪਾਉਣੀ ਸੀਗੀ ਉਹਨਾਂ ਦੇ ਉੱਤੇ ਇਹ ਵੀ ਨਹੀਂ ਕਰਨ ਦਿੱਤਾ ਇਹ ਤਾਂ ਮੈਨੂੰ ਨਹੀਂ ਸਮਝ ਆਈ ਇਹਨਾਂ ਦਾ ਪਟੜੀ ਸਾਹਿਬ ਦਾ ਕੀ ਇਹ ਆਈਡੀਆ ਸੀ ਕਿ ਜਿਹੜੇ ਬੰਦੇ ਤੁਹਾਡੇ ਨਾਲ ਦੁੱਖ ਵੰਡਣ ਦੇ ਲਈ ਆਉਂਦੇ ਹੋ ਤੇ ਤੁਸੀਂ ਉੱਥੇ ਕੰਧ ਬਣ ਕੇ ਖੜ ਜਾਂਦੇ ਹੋ ਕਿ ਸਾਡਾ ਹੱਕ ਨਹੀਂ ਅਸੀਂ ਜ਼ਿੰਮੇਦਾਰ ਨਹੀਂ ਹੈ ਕਿ ਅਸੀਂ ਵੀ ਤਾਂ ਜ਼ਿੰਮੇਦਾਰ ਹੈ ਖੇਤ ਮਜ਼ਦੂਰ ਹੈ ਤੇ ਸਾਨੂੰ ਵੀ ਦਰਦ ਹੈ ਤੇ ਅਸੀਂ ਇਹ ਅਰਦਾਸ ਕਰਨੀ ਚਾਹੁੰਦੇ ਸੀਗੇ ਤੇ ਫਿਰ ਉਹਨਾਂ ਦੇ ਉੱਤੇ ਚਾਦਰ ਵੀ ਪਾਉਣਾ ਚਾਹੁੰਦੇ ਸੀ ਜਿਹੜੀ ਰਸਮ ਹੈ ਕਿ ਸਿੱਖਾਂ ਦੀ ਪਰ ਉਹਨਾਂ ਨੇ ਕਿਹਾ ਕਿ ਨਹੀਂ ਤੁਸੀਂ ਅੰਦਰ ਨਹੀਂ ਜਾ ਸਕਦੇ ਅਸੀਂ ਫਿਰ ਰੋਣਾ ਨਹੀਂ ਪਾਇਆ ਨਾ ਕੋਈ ਇਹ ਬਹਿਸ ਕੀਤੀ ਅਸੀਂ ਚੁੱਪ ਕਰਕੇ ਵਾਪਸ ਆ ਗਏ ਮਾਨ ਸਰ ਪਿਛਲੀ ਵਾਰ ਅੰਦੋਲਨ ਦੇ ਦਿਨਾਂ ਵਿੱਚ ਦੀਪ ਸਿੱਧੂ ਨੌਜਵਾਨੀ ਨੂੰ ਲਾਮਬੰਦ ਕਰ ਰਹੀ ਸੀ ਪਰ ਹੁਣ ਦੀਪ ਸਿੱਧੂ ਆਪਣੇ ਵਿੱਚ ਨਹੀਂ ਉਹਨਾਂ ਦੀ ਕਿੰਨੀ ਕਹਾਟ ਬੀਤੂ ਹੋ ਰਹੀ ਹੈ ਤੁਹਾਨੂੰ ਇਹ ਬਹੁਤ ਕਹਾਟ ਹੈ ਜੀ ਹੁਣ ਦੀਪ ਸਿੱਧੂ ਤੇ ਜਿਹੜਾ ਪਿੰਡ ਇਹ ਬਾਰਡਰ ਦੇ ਉੱਤੇ ਉਹਨਾਂ ਨੇ ਝੰਡਾ ਚੜਾਤਾ ਸੀਗਾ ਲਾਲ ਕਿਲੇ ਦੇ ਉੱਤੇ ਬਹੁਤ ਵੱਡੀ ਬਹਾਦਰੀ ਕੀਤੀ ਸੀਗੀ ਇਹ ਤੇ ਜੋ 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 ਗਰਾਦ ਸਿੰਘ ਵਾਪਿੰਡ ਪਿੰਡ ਵਾਹ ਦਾ ਸੀਗਾ ਤੇ ਆਪਣੇ ਭਾਈ ਦੀਪ ਸਿੰਘ ਇਹ ਚੜ ਗਏ ਸੀਗੇ ਉੱਤੇ ਜੀ ਬਹੁਤ ਸਿੱਖਾਂ ਦਾ ਤੇ ਇਹ ਤਾਂ ਦੁਨੀਆ ਦੇ ਵਿੱਚ ਪਤਾ ਲੱਗਣਾ ਚਾਹੀਦਾ ਕਿ ਇਹ ਕਿੰਨਾ ਇਹ ਜਬਰ ਹੋ ਰਿਹਾ ਹੈਗਾ